ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵੇਲ ਸਿੰਘ ਸੈਣੀ ਗੜਸ਼ੰਕਰ। ਅੱਜ ਅਸੀਂ ਸਨਮਾਨ ਸਮਾਰੋਹ ਰੱਖਿਆ ਸੀ, ਜਿਸ ਦੇ ਵਿੱਚ ਸਰਦਾਰ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ, ਜਿਨ੍ਹਾਂ ਨੂੰ ਇਹ ਸਿੱਖ ਕੌਮ ਦਾ ਜਿਹੜਾ ਹਰਿਆਣਾ ਕਮੇਟੀ ਦਾ ਉਹ ਚੇਅਰਮੈਨ ਥਾਪਿਆ ਗਿਆ ਧਰਮ ਪ੍ਰਚਾਰ ਦਾ, ਇੱਕ ਉਹਨਾਂ ਦਾ ਸਨਮਾਨ ਕੀਤਾ। ਦੂਜੇ ਨੰਬਰ 'ਤੇ ਸਾਡੇ ਸਮਾਜ ਦੇ ਸੁਖਵਿੰਦਰ ਸਿੰਘ ਮੰਡੇਬਰ ਜਮਨਾ ਨਗਰ ਤੋਂ, ਉਹਨਾਂ ਨੂੰ ਜਿਹੜਾ ਉਹ ਇਲੈਕਟਡ ਜਨਰਲ ਸਕੱਤਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਬਣੇ ਸੀ। ਅੱਜ ਉਹਨਾਂ ਦਾ ਸਨਮਾਨ ਕਰਨਾ ਸੀ, ਉਹਨਾਂ ਦਾ ਸਨਮਾਨ ਕੀਤਾ। ਇਸ ਤੋਂ ਇਲਾਵਾ ਤੀਜੇ ਨੰਬਰ 'ਤੇ ਸਾਡੇ ਸੰਦੀਪ ਸੈਣੀ ਜੀ, ਉਹ ਜਿਹੜੇ ਆ ਉਹ BC corporation ਦੇ ਪੰਜਾਬ ਦੇ ਸਰਕਾਰ ਵਿੱਚ ਚੇਅਰਮੈਨ ਬਣੇ ਆ। ਅਸੀਂ ਅੱਜ ਉਹਨਾਂ ਦਾ ਸਨਮਾਨ ਕਰਨਾ ਸੀ। ਉਸ ਤੋਂ ਬਾਅਦ ਸਾਡੇ ਜਦੋਂ ਜਿਹੜੇ ਧਾਰਮਿਕ ਸਮਾਗਮ ਤੋਂ ਬਾਅਦ, ਸਨਮਾਨ ਸਮਾਰੋਹ ਤੋਂ ਬਾਅਦ ਇੱਕ ਸਾਡੇ ਸਮਾਜ ਦੀ ਮੀਟਿੰਗ ਹੋਈ ਆ, ਜਿਸ ਵਿੱਚ ਅਸੀਂ ਕਲੈਕਟਿਵਲੀ ਉਹ ਡਿਸੀਜਨ ਲਏ ਗਏ ਅੱਜ ਕਿ ਜਿਹੜੇ ਆ ਵਿਆਹਾਂ ਵਿੱਚ ਆ ਕਾਰਡ, ਉਹਨਾਂ ਦੇ ਨਾਲ ਜਿਹੜੇ ਆ ਡੱਬੇ ਬੰਦ ਕੀਤੇ ਜਾਣ, ਸਿਰਫ WhatsApp 'ਤੇ ਜਾਂ ਫੋਨ 'ਤੇ ਆਪਣੇ ਸਮਾਗਮਾਂ ਬਾਰੇ ਦੱਸਿਆ ਜਾਵੇ ਅਤੇ ਜੇ ਕਿਸੇ ਨੇ ਉਹਨਾਂ ਨੂੰ ਕੋਈ ਵਿਆਹ ਸ਼ਾਦੀ ਦੇ ਸਮਾਗਮ ਆ, ਉਹ ਜਦੋਂ ਆ ਜਾਣ, ਇਕੱਤਰ ਹੋਣਾ, ਸਮਾਗਮ ਹੋ ਜਾਵੇ, ਉਹਦੇ 'ਚ ਭਾਜੀ ਦੇ ਸਕਦਾ। ਅਤੇ ਨੰਬਰ 2 'ਤੇ ਜਿਹੜੇ ਭੋਗ ਆ ਮਰਗ ਦੇ, ਉਹਨਾਂ ਨੂੰ ਅਸੀਂ ਸਮਝਦੇ ਹਾਂ ਵੀ ਖਰਚਾ ਘਟਾਉਣ ਦੇ ਲਈ ਵੀ ਉਹ ਜਿਹੜੇ ਆ ਸਾਦਾ ਭੋਜਨ ਉਹਨਾਂ ਵਿੱਚ ਜਿਹੜਾ ਕਲੈਕਟਿਵਲੀ ਡਿਸੀਜਨ ਹੋਇਆ ਵੀ ਸਾਦਾ ਭੋਜਨ ਹੀ ਵਰਤਿਆ ਜਾਵੇ, ਉਹ ਵਿੱਚ ਸ਼ੋਅ ਨਾ ਕੀਤਾ ਜਾਵੇ ਵਡੱਪਣ ਦਾ। ਅਤੇ ਤੀਜੇ ਨੰਬਰ 'ਤੇ ਆਪਾਂ ਜਿਹੜਾ ਸੀਗਾ ਕੋਈ ਫਾਈਨੈਂਸ਼ੀਅਲ ਕਾਰਪੋਰੇਸ਼ਨ, ਉਹ ਵੀ ਅਸੀਂ ਸਮਾਜ ਨੂੰ ਸੇਧ ਦੇਣਾ ਚਾਹੁੰਦਾ ਵੀ ਚਲੋ ਪੰਜਾਬ ਦੇ ਵਿੱਚ ਜਿਹੜਾ ਮੌਜੂਦਾ ਜੋ ਹੈਗਾ ਆਰਥਿਕ ਚਾਰਾ, ਉਹਨੂੰ ਇਕੱਠੇ ਹੋ ਕੇ ਆਪਾਂ ਕੋਈ ਅਜਿਹਾ ਕੋਈ ਕੰਮ ਕੀਤਾ ਜਾਵੇ ਸਮਾਜ ਦੇ ਲਈ, ਜਿਸ ਛੋਟੇ ਵਰਗ ਨੂੰ ਵੀ ਜਿਹ 'ਚ ਫਾਇਦਾ ਹੋ ਸਕੇ। ਉਹਦੇ ਵਿੱਚ ਸਾਡੇ ਵਿਉਂਤ ਜਵਾ ਅੰਦਰ ਅੰਦਰ ਉਹਦੀ ਜਿਹੜੀ ਆ ਕੰਸੀਡਰੇਸ਼ਨ ਆ ਅਤੇ ਅੰਡਰ ਕੰਸੀਡਰੇਸ਼ਨ ਚੱਲ ਰਹੀ ਆ। ਸੋ ਮੈਂ ਅੱਜ ਜਿਹੜੇ ਸਾਡੇ ਵੀਰ ਸੁਖਵਿੰਦਰ ਸਿੰਘ ਮਡੇਬਰ ਜੀ ਆ ਅਤੇ ਵਿਨੋਦ ਰਾਏ ਜੀ, ਹੋਰ ਜਿੰਨੇ ਵੀ ਸਮਾਜ ਦੇ ਸਾਡੇ ਬਹੁਤ ਸਾਰੇ ਦਿੱਲੀ ਤੋਂ, ਇੰਦੌਰ ਤੋਂ, ਹਰਿਆਣੇ ਤੋਂ, ਪੰਜਾਬ ਦੇ ਵੱਖ ਵੱਖ ਜਗ੍ਹਾ ਤੋਂ ਸਾਡੇ ਸਮਾਜ ਦੇ ਲੋਕ ਇਕੱਤਰਿਤ ਹੋਏ ਆ। ਇਹੀ ਪ੍ਰੋਗਰੈਸ ਲਈ ਆ ਵੀ ਆਪਾਂ ਵੀ ਅਗਾਂਹ ਨੂੰ ਇਕੱਠੇ ਹੋ ਕੇ ਕੰਮ ਕਰੀਏ, ਸਮਾਜ ਦੀ ਉੱਨਤੀ ਅਤੇ ਤਰੱਕੀ ਲਈ ਆਪਾਂ ਔਰ ਧਰਮ ਪ੍ਰਚਾਰ ਦੇ ਲਈ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਵਿੰਦਰ ਸਿੰਘ ਮਡੇਬਰ। ਅੱਜ ਦਾਸ ਨੂੰ ਪਿੰਡ ਇਬਰਾਹਿਮਪੁਰ ਗੜਸ਼ੰਕਰ ਹੁਸ਼ਿਆਰਪੁਰ ਦੇ ਵਿੱਚ ਆਪਣੇ ਵੱਡੇ ਵੀਰ ਸਰਦਾਰ ਹਰਵੇਲ ਸਿੰਘ ਜੀ ਸੈਣੀ, ਉਹਨਾਂ ਦੇ ਗ੍ਰਹਿ ਵਿਖੇ ਇੱਕ ਸਨਮਾਨ ਸਮਾਰੋਹ ਕਰਾਇਆ ਗਿਆ। ਦਾਸ ਆਪਣੇ ਸਾਰੇ ਭਾਈਚਾਰੇ ਦਾ, ਪੂਰੀ ਕੌਮ ਦਾ ਧੰਨਵਾਦੀ ਹਾਂ, ਰਿਣੀ ਹਾਂ ਕਿ ਦਾਸ ਨੂੰ ਹੱਲਾਸ਼ੇਰੀ ਦਿੱਤੀ ਅਤੇ ਦਾਸ ਪੂਰੀ ਤਰ੍ਹਾਂ ਕੌਮ ਅਤੇ ਧਰਮ ਲਈ ਕੰਮ ਕਰਦਾ ਰਹੇਗਾ। ਕਦੇ ਵੀ ਮੇਰੇ ਲਈ ਕੋਈ ਵੀ ਕੰਮ ਹੋਏਗਾ, ਕੋਈ ਵੀ ਸੰਦੇਸ਼ ਹੋਏਗਾ, ਦਾਸ ਉੱਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੇਗਾ। ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਵਿਸ਼ੇਸ਼ ਤੌਰ 'ਤੇ ਸਰਦਾਰ ਹਰਵੇਲ ਸਿੰਘ ਜੀ ਸੈਣੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਉਰੇ ਸੱਦ ਕੇ ਇੱਕ ਨਿਮਾਣੇ ਜਿਹੇ ਨੂੰ ਮਾਣ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਈਸੈਲਫ ਵਿਨੋਦ ਰਾਏ। ਅੱਜ ਹਰਵੇਲ ਸਿੰਘ ਜੀ ਉਹਨਾਂ ਦੇ ਗ੍ਰਹਿ ਨਿਵਾਸ ਦੇ ਉੱਤੇ ਇੱਕ ਬਹੁਤ ਹੀ ਅੱਛਾ ਉਪਰਾਲਾ ਕੀਤਾ ਗਿਆ ਹੈ। ਕੌਮ ਦੇ, ਪੰਜਾਬ ਦੇ ਜੋ ਪੰਜਾਬੀ ਨਾਲ ਪਿਆਰ ਰੱਖਣ ਵਾਲੇ ਜੋ ਪਤਵੰਤੇ ਸੱਜਣ ਕੁਛ ਉਪਲਬਧੀਆਂ ਪ੍ਰਾਪਤ ਕਰਦੇ ਨੇ, ਚਾਹੇ ਉਹ ਧਾਰਮਿਕ ਲੈਵਲ 'ਤੇ ਹੋਣ ਜਾਂ ਕਾਰੋਬਾਰੀ ਲੈਵਲ 'ਤੇ ਹੋਣ ਜਾਂ ਪੋਲੀਟੀਕਲ ਲੈਵਲ 'ਤੇ ਹੋਣ, ਅੱਜ ਉਹਨਾਂ ਨੂੰ ਬੁਲਾ ਕੇ ਇੱਥੇ ਸਭਾ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਇਸ ਉਪਲਬਧੀ ਲਈ ਔਰ ਇਸ ਉਪਰਾਲੇ ਲਈ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਹਰਵੇਲ ਸਿੰਘ ਜੀ ਵੱਲੋਂ। ਮੈਂ ਇਹਨਾਂ ਦੀ ਬਹੁਤ ਤਾਰੀਫ ਕਰਦਾ ਇਸ ਚੀਜ਼ ਲਈ। ਸਪੈਸ਼ਲੀ ਮੇਰੇ ਵੱਲੋਂ ਮੇਰੇ ਭਰਾ ਮੰਡੇਵਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਜਨਰਲ ਸੈਕਟਰੀ ਬਣੇ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਅਤੇ ਇਸੇ ਮੱਤੇ ਦੇ ਵਿੱਚ ਅੱਜ ਜੋ ਮੀਟਿੰਗ ਕੀਤੀ ਗਈ ਹੈ, ਉਹਦੇ ਵਿੱਚ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਕੁਛ ਹੋਰ ਪਤਵੰਤੇ ਸੱਜਣਾਂ ਨੂੰ ਬੁਲਾ ਕੇ ਇੱਥੇ ਸਨਮਾਨਿਤ ਕੀਤਾ ਗਿਆ। ਬਹੁਤ ਵਧੀਆ ਉਪਰਾਲਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਹਰਵੇਲ ਸਿੰਘ ਜੀ ਸੈਣੀ, ਜੋ ਕਿ ਸਾਡੇ ਸੈਣੀ ਸਮਾਜ ਦੇ ਬਹੁਤ ਹੀ ਵੱਡੇ ਔਰ ਪਿਆਰੇ ਸਮਾਜ ਸੇਵਕ ਹੈ, ਉਹਨਾਂ ਦੇ ਸੱਦੇ 'ਤੇ ਸਾਰਾ ਇੱਕ ਸੈਣੀ ਸਮਾਜ ਅਤੇ ਸਿੱਖ ਪੰਥ ਇਕੱਠਾ ਹੋਇਆ ਸੀ, ਜਿਹਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਦੇ ਚੇਅਰਮੈਨ ਧਰਮ ਪ੍ਰਚਾਰ ਸੰਤ ਦਾਦੂਵਾਲ ਜੀ, ਸਾਡੇ ਵੱਡੇ ਵੀਰ ਜੋ ਜਨਰਲ ਸਕੱਤਰ ਬਣੇ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਮਟੇਬਰ ਅਤੇ ਹੋਰ ਪਤਵੰਤੇ ਸਰਦਾਰ ਕੁਲਵੰਤ ਸਿੰਘ ਜੀ ਸੈਣੀ, ਸੈਣੀ ਜਾਗ੍ਰਿਤੀ ਮੰਚ, ਵਿਨੋਦ ਰਾਏ ਵੱਡੇ ਵੀਰ ਜੀ ਅਤੇ ਹੋਰ ਪਤਵੰਤੇ ਪਹੁੰਚੇ ਸੀ। ਸੰਦੀਪ ਸੈਣੀ ਜੀ ਜੋ ਬੈਕਵਰਡ ਕਲਾਸ ਦੇ ਚੇਅਰਮੈਨ ਬਣੇ, ਉਹ ਵੀ ਪਹੁੰਚੇ ਸੀ ਅਤੇ ਵੱਖ ਵੱਖ ਸੰਸਥਾਵਾਂ ਦੇ ਮੁਖੀ ਪਹੁੰਚੇ ਸੀ, ਜਿਹਦੇ ਵਿੱਚ ਕਈ ਮੁੱਦਿਆਂ 'ਤੇ ਸਹਿਮਤੀ ਬਣੀ ਹੈ, ਜਿਵੇਂ ਕਿ ਤੁਹਾਨੂੰ ਦੱਸ ਚੁੱਕੇ ਨੇ ਹਰਵੇਲ ਜੀ, ਅਤੇ ਉਹਨਾਂ ਮੁੱਦਿਆਂ ਦਾ ਮੈਂ ਪੂਰਨ ਸਮਰਥਨ ਕਰਦਾ। ਮੈਂ ਹਮੇਸ਼ਾ ਇਹਨਾਂ ਨੂੰ ਆਪਣੇ ਵੱਲੋਂ ਪੂਰਨ ਸਮਰਥਨ ਅਤੇ ਸਹਿਯੋਗ ਦੇਣ ਦਾ ਆਸ਼ਵਾਸਨ ਅਤੇ ਵਾਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਗੁਰਚਰਨ ਸਿੰਘ ਦਰਦੀ ਅੰਬਾਲੇ ਤੋਂ ਅੱਜ ਗੜਸ਼ੰਕਰ ਵਿਖੇ ਵੀਰ ਹਰਵੇਲ ਸਿੰਘ ਦੇ ਗ੍ਰਹਿ ਵਿਖੇ ਜੋ ਉਲੀਕੇ ਗਏ ਪ੍ਰੋਗਰਾਮ ਦੇ ਤਹਿਤ ਉਹਨਾਂ ਦੇ ਸੱਦੇ ਦੇ ਇੱਥੇ ਪਹੁੰਚੇ ਹਾਂ ਅਤੇ ਨਾਲ ਮੇਰੇ ਹਰਿਆਣਾ ਗੁਰਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਚੇਅਰਮੈਨ ਸਰਦਾਰ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਅਤੇ ਜਨਰਲ ਸੈਕਟਰੀ ਸਰਦਾਰ ਸੁਖਵਿੰਦਰ ਸਿੰਘ ਮਟੇਬਰ ਜੀ, ਜਿਨ੍ਹਾਂ ਦਾ ਸਨਮਾਨ ਸਮਾਰੋਹ ਇੱਥੇ ਵੀਰ ਵੱਲੋਂ ਰੱਖਿਆ ਗਿਆ ਸੀ, ਅਤੇ ਇੱਕ ਹੋਰ ਸਾਡੇ ਸੈਣੀ ਸਮਾਜ ਦੇ ਸੰਦੀਪ ਸੈਣੀ ਜੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ BC cell ਦਾ ਚੇਅਰਮੈਨ ਬਣਾਇਆ, ਉਹਨਾਂ ਸਾਰਿਆਂ ਨੂੰ ਸਨਮਾਨ ਦੇਣ ਵਾਸਤੇ ਅਤੇ ਦਾਸ ਨੂੰ ਵੀ ਨਿਮੰਤਰਣ ਮਿਲਿਆ ਸੀ, ਜਿਸ ਕਰਕੇ ਇੱਥੇ ਪਹੁੰਚੇ ਹਾਂ। ਇਹ ਜੋ ਪ੍ਰੋਗਰਾਮ ਦੇਖ ਕੇ ਬਹੁਤ ਹੀ ਮਨ ਮੇਰਾ ਗਦਗਦ ਹੋ ਗਿਆ ਕਿ ਇਸ ਤਰ੍ਹਾਂ ਵੀ ਸਮਾਜ ਦੇ ਵਿੱਚ ਸਮਾਜ ਸੇਵੀ ਨੇ ਜੋ ਆ ਮਹਾਨ ਹਸਤੀਆਂ ਨੂੰ ਸਨਮਾਨਿਤ ਕਰਕੇ ਗਰਵ ਮਹਿਸੂਸ ਕਰਦੇ ਨੇ। ਮੈਂ ਵੀ ਇਸ ਦਾ ਹੀ ਸ਼ਰੀਕ ਬਣ ਕੇ, ਹਿੱਸਾ ਬਣ ਕੇ ਆਪਣੇ ਆਪ ਨੂੰ ਬਹੁਤ ਹੀ ਖੁਸ਼ਨਸੀਬ ਸਮਝਦਾ। ਇਸੇ ਤਰ੍ਹਾਂ ਅਗਰ ਅਸੀਂ ਸਾਰੇ ਮਿਲ ਕੇ ਸਮਾਜ ਨੂੰ ਜੋੜਨ ਦਾ ਕੰਮ ਕਰਾਂਗੇ, ਉਹ ਦਿਨ ਦੂਰ ਨਹੀਂ ਕਿ ਸਮਾਜ 'ਤੇ ਏਕਤਾ, ਭਾਈਚਾਰਤਾ, ਗੁਰੂ ਨਾਨਕ ਪਾਤਸ਼ਾਹ ਦਾ ਸਭੇ ਸਾਂਝੀਵਾਲ ਸਦਾ ਤੂੰ ਕਿਥੇ ਨਾ ਦਿਸੇ ਬਾਰਾ ਜੀਓ, ਏਕ ਪਿਤਾ ਏਕ ਸੇਵਕ ਦਾ ਜੋ ਪੂਰਾ ਸੰਦਰਭ ਹੈ ਉਹ ਜ਼ਰੂਰ ਕਬੂਲ ਹੋਏਗਾ ਅਤੇ ਸਾਰੇ ਸੰਸਾਰ ਵਿੱਚ ਭਾਈਚਾਰਕ ਸਾਂਝ ਪੈਦਾ ਹੋਏਗੀ। ਮੈਂ ਵੀਰ ਨੂੰ ਫਿਰ ਵਧਾਈਆਂ ਦਿੰਦਾ। ਵਾਹਿਗੁਰੂ ਇਸੇ ਤਰ੍ਹਾਂ ਚੜ੍ਹਦੀ ਕਲਾ ਸੰਯੋਗ ਬਣਾਈ ਰੱਖੇ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।